ਥੱਲੇ ਉੰਦ ਨੂੰ ਘਰ ਥੱਲੇ ਉੰਦ ਨੂੰ ਮੈਂ ਨਰਗੀਤ ਨੇ ਜੀ ਇਹ ਨਹੀਂ ਤੁੰ Tá ਅੱਜ ਗੁਰੂ ਵਿਦਾਸ ਮਹਾਰਾਜ ਜੀ ਦਾ 647 ਮਾ ਪ੍ਰਕਾਸ਼ ਉਤਸਵ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਬੜੀ ਸ਼ਰਧਾ ਨਾਲ ਮਨਾ ਰੀਆਂ ਗੁਰੂ ਵਿਦਾਸ ਮਹਾਰਾਜ ਜੀ ਦਾ ਆਗਮਨ ਇਸ ਦੁਨੀਆ 'ਚ ਸੇਹ ਦਿੰਦਾ ਇਹ ਤੋਂ ਅਸੀਂ ਸਿੱਖਿਆ ਲਿਆ ਕਿ ਆਪਣਾ ਜੀਵਨ ਸਿਰਦਾਰ ਕਰਦੇ ਆ ਉਹਦੀ ਸੇਹ ਦੇ ਦਰਤੀ ਬਾਣੀ ਦੇ ਵਿਚਾਰ ਲੇ ਕੇ ਆਪਣਾ ਜੀਵਨ ਸਫਲ ਕਰਦੇ ਆ ਆਉ ਰਲ ਕੇ ਸਮਾਜ 'ਚ ਬਰਾਬਰੀ ਲਿਆਉਣ ਲਈ ਸਮਾਜ ਦੀ ਤਰੱਕੀ ਕਰਨ ਲਈ ਅਸੀਂ ਸਾਰੇ ਹਿੱਸਾ ਬਾਈਏ ਜੈ ਗੁਰਦੇਵ ਤੁਹਾਨੂੰ ਗੁਰਦੇਵ ਆਇਆ ਨਗਰ ਕੀਤਾ ਨਾ ਸਤਗੁਰੂ ਬਿਲਾਸ ਮਹਾਰਾਜ ਜੀ ਦੇ 647ਵੇਂ ਜਨਮ ਦਿਨ ਤੇ ਸਾਰੇ ਹੀ ਸੰਸਾਰ ਵਿੱਚ ਅੱਜ ਸ਼ੋਭਾ ਯਾਤਰਾ ਕੀਤੀਆਂ ਜਾ ਰਹੀਆਂ ਹਨ ਜੋ ਕਿ ਜਨਮ ਦਿਨ ਹੈ ਉਹ ਕੱਲ ਨੂੰ ਹੈ 24 ਤਰੀਕ ਦਾ ਲੇਕਿਨ ਦੇਸ਼ਵੰਦੀ ਨੂੰ ਸੰਤਾ ਦੇ ਵਿੱਚ ਇਹਨਾਂ ਖੁਸ਼ੀ ਹੈ ਲਹਿਰ ਰਿਹਾ ਹੈ ਕਿ ਉਹਨੂੰ ਸਤਗੁਰੂ ਬਿਲਾਸ ਮਹਾਰਾਜ ਜੀ ਜਿਸ ਨੇ ਕਿਹਾ ਸੀ ਐਸਾ ਚਾਹੂ ਰਾਜ ਨਾ ਜਹਾਂ ਮਿਲੇ ਸਬਰ ਕੋ ਅੰਨ ਸੋਹਰਤ ਵੱਡੇ ਸਭ ਸੰਸੇ ਜਰਦਾਸ ਰਾਏ ਪਟਸਨ ਮਾਦੋ ਵਿਕ੍ਰਿਆਤ ਕੀਨ ਵਿਵੇਕ ਦੀਪ ਨੇ ਉਹਨਾਂ ਨੇ ਇੱਕ ਤਰ੍ਹਾਂ ਸ਼ਿਕਾਇਤ ਦਿੱਤਾ ਜੀ ਇਕੱਠੇ ਹੋਣ ਦਾ ਸ਼ਿਕਾਇਤ ਦਿੱਤਾ ਜੀ ਪੜ੍ਹਨ ਲਿਖਣ ਦਾ ਸ਼ਿਕਾਇਤ ਕਰਾ ਕੇ ਗਿਆ ਸੀ ਸੋ ਜਦ ਤੱਕ ਅਸੀਂ ਇਕੱਠੇ ਨਹੀਂ ਹਾਂਗੇ ਬੱਚੇ ਨੂੰ ਪੜ੍ਹਾਵਾਂਗੇ ਨਹੀਂ ਉਦੋਂ ਤੱਕ ਇਹ ਬੇਗੁਨਾਹਾਨੇ ਵਾਲਾ ਨਹੀਂ ਹੈ ਬੱਚਿਆਂ ਨੂੰ ਹੱਕਾਂ ਵਾਸਤੇ ਜਾਗਰੂਤ ਕਰਨਾ ਪਵੇਗਾ ਤਦ ਹੀ ਡਾਕਟਰ ਮਿਤਕਾਰ ਦੇ ਮਿਸ਼ਨ ਲੋਗਲ ਜਾਇਆ ਸਕਦਾ ਦਾ ਸਤਗੁਰੂ ਜਰਦਾਸ ਸਿੰਘ ਵਿੱਚ ਲੋਗਲ ਜਾਇਆ ਸਕਦਾ ਹੈ ਸੋ ਅੱਜ ਮੇਰੇ ਨਾਲ ਚੌਥੀ ਸਾਹਿਬ ਪਰ ਤਾਂ ਪਿਛੇ ਹੁੰਦਾ ਸਰਫਰਟ ਇੰਡੀਆ ਤੋਂ ਸਾਰੇ ਇਹਨਾਂ ਦਾ ਬਹੁਤ ਸਹਿਯੋਗ ਹੈ ਉਸ ਮੇਰੇ ਨਾਲ ਇਨੀਸ਼ੀਅਲ ਹਿੰਦੂ ਜਨ ਸੰਧੂ ਸ਼੍ਰੋਮਣੀ ਸ਼ਿਗੂਰਦਾ ਚੈਚਰਾ ਜਿਸ ਚੋਂ ਪੰਜਾਬ ਦੇ ਸੂਬੇ ਸਾਰੇ ਮੈਂਬਰ ਠੇਕੇ ਦਾ ਭਗਵਾਨ ਦਾਤ ਜੀ ਤੇ ਹੋਰ ਸਾਥੀ ਤੋਂ ਹੈ ਬਖ ਬਖ ਪਿੰਡਾਂ ਤੋਂ ਸ਼ੋਭਾ ਯਾਤਰਾ ਆ ਰਹੀਆਂ ਹਨ ਔਰ ਸਾਰਿਆਂ ਨੇ ਸ਼ੋਭਾ ਯਾਤਰਾ ਤੇ ਇਹੀ ਹੈ ਕਿ ਇਕੱਠੇ ਹੋਵੋ ਔਰ ਜਲਮ ਨੇ ਖਿਲਾਫ ਲੜਨ ਵਾਸਤੇ ਤਿਆਰੀ ਕਰ ਲਓ ਕਿਉਂਕਿ ਆਨ ਵਾਲਾ ਸਮਾਂ ਜੋ ਹੈ ਉਹ ਸਾਡੇ ਵਾਸਤੇ ਠੀਕ ਨਹੀਂ ਹੈ ਇਹ ਸ਼ੋਭਾ ਯਾਤਰਾ ਰੂਟ ਵੀ ਰਹੇਗਾ ਅਪਕਾ ਕਪਾ ਜਤਾ ਰੂਟ ਉਦਮ ਸਿੰਘ ਪਾਰਕ ਤੋਂ ਡਾਕਟਰ ਮੀਨ ਬੀਆ ਮੇਰਕਰ ਚੌਕ ਫਸਟ ਸਟੈਂਡ ਫਗਵਾੜਾ ਚੌਕ ਗਵਰਨਮੈਂਟ ਕਾਲਜ ਚੌਕ ਸ਼ੈਸ਼ਟ ਚੌਕ ਕੈਂਟਾ ਕਰ ਚੌਕ ਤੇ ਫਗਵਾੜਾ ਚੰਪਦੇ ਵਿਦਾਇਗੀ ਦੇ ਕੇ ਵੱਖ-ਵੱਖ ਜੋ ਹੈਗੇ ਸਭਾ ਉਹਨਾਂ ਨੂੰ ਉਹਨਾਂ ਦੇ ਵਿਦਾਇਗੀ ਦਿੱਤੀ ਜਾਂਦੀ ਹੈ। ਅਰਥੋ ਹੀਰਾ ਛੋੜ ਕੇ ਕਰੇ ਆਣ ਕੀ ਆਸ 3 ਨਰ ਦੋ ਚੱਕ ਜਾਏਗੇ ਦਰਦ ਭਾਕੇ ਰਮਦਾਨ ਐਸਾ ਚਾਹੂ ਰਾਜ ਮੈਂ ਜਹਾਂ ਮਿਲੇ ਸਭ ਕੋ ਆਣ ਰੂਟ ਬੜੇ ਸਭ ਸੰਭਧੀ ਕਵਿਤਾਸ ਰਹਿ ਬੱਤਾ ਅੱਜ ਦੇ ਮਾਨਪੁਰ ਪਰਵਤੇ ਜਿਹੜਾ ਗੁਰੂ ਰਵਦਾਸ ਜੀ ਦਾ 647 ਵਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਸਾਰੀਆਂ ਹੈ ਸੰਗਤਾਂ ਨੂੰ ਦੇਸ਼-ਵਿਦੇਸ਼ ਵਿੱਚ ਵਸਿਆ ਸੰਗਤਾਂ ਨੂੰ ਲੱਖ-ਲੱਖ ਵਧਾਈ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਜਿਵੇਂ ਆਪਾਂ ਗੁਰਪੁਰਬ ਮਨਾ ਰਹੇ ਹਾਂ ਗੁਰੂ ਰਵਦਾਸ ਜੀ ਦਾ ਸੁਪਨਾ ਸੀ ਐਸਾ ਚਾਹੂੰ ਰਾਜ ਮੈਂ ਜਹਾ ਮਿਲੇ ਸਰਬ ਕੋ ਆਨ ਚੋਟ ਪੜੇ ਸਭ ਸੰਬਧੀ ਕਬੀਦਾਸ ਰਹੇ ਪਰਚਾਨ ਇਸੇ ਹੀ ਗੱਲ ਨੂੰ ਅਕੇ ਬਾਬਾ ਸਾਹਿਬ ਡਾਕਟਰ ਭੀਮਰਾਓ ਮੇੜਕਰ ਜੀ ਨੇ ਤੋੜਿਆ ਉਹਨਾਂ ਨੇ ਕਿਹਾ ਪੋਲੀਟিক্যাল ਪਾਵਰ ਇਸ ਦਾ ਮਾਸਟਰ ਕੀ ਵਿਚ ਕੈਨ ਓਪਨ ਈਚ ਐਂਡ ਐਵਰੀ ਲੋਕ ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮਰਾਓ ਮੇੜਕਰ ਔਰ ਗੁਰਵ੍ਰਤਾਸ ਜੀ ਮਹਾਰਾਜ ਜੀ ਨੂੰ ਯਾਦ ਤਾਂ ਜ਼ਰੂਰ ਕਰਦੇ ਆ ਪਰ ਜਿਹੜੇ ਉਹਨਾਂ ਹੀ ਸੁਪਨੇ ਸਾਡੇ ਲਈ ਸੰਜੋਜ ਸਨ ਉਹਨਾਂ 'ਤੇ ਪਹਿਰਾ ਦੇਣ ਦੀ ਲੋੜ ਹੈ ਅੱਜ ਦੇ ਮੈਚ ਮੌਕੇ ਦੇ ਉੱਤੇ ਸਾਰੀਆਂ ਹਿੱਤਕਤਾ ਨੂੰ ਬੇਨਤੀ ਕਰਦਾ ਕਿ ਬਾਬਾ ਸਾਹਿਬ ਔਰ ਗੁਰਵ੍ਰਤਾਸ ਜੀ ਜਿਨ੍ਹਾਂ ਨੇ ਕੋ ਬੜਾ ਉਪਕਾਰ ਕੀਤਾ ਹੈ ਸਾਡੇ ਦੇ ਉੱਪਰ ਉਹਨਾਂ ਨੂੰ ਯਾਦ ਕਿ ਨੂਰ ਕਰਦੇ ਆ ਅਸੀਂ ਔਰ ਅਸੀਂ ਉਹਨਾਂ ਦੇ ਸੁਪਨਿਆਂ ਦਾ ਰਾਜ ਲੈਣਾ ਹੈ ਇਸ ਕਰਕੇ ਆਪਾਂ ਸਾਰੇ ਨਾਲ ਮਿਲ ਕੇ ਉਹਨਾਂ ਦੇ ਰਾਜਵਾਲ ਨੂੰ ਵਧਾਈਏ ਜੈ ਗੁਰਦੇਵ ਧਨ ਗੁਰਦੇਵ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਬੋਧ ਜੈ ਪੀਨ ਜੈ ਜਵਾਨ ਉਹਨਾਂ ਨੂੰ ਛੱਤ ਗੁਰੂ ਰਬਦਾਸ ਮਹਾਰਾਜ ਜੀ ਦਾ 647 ਮਾ ਜਨਮ ਦਿਨ 24 ਫਰਵਰੀ ਨੂੰ ਮਨਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ ਅੱਜ 23 ਫਰਵਰੀ ਨੂੰ ਉਹਦੇ ਚਵੰਦ ਦੇ ਵਿੱਚ ਉਹ ਹੁਸ਼ਿਆਰਪੁਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜੀ ਛੋਪਾ ਯਾਤਰਾ ਉਹ ਕੱਟੀ ਜਾ ਰਹੀ ਹੈ ਮਾਤ ਮੁਟੀ ਸੰਗਤ ਨੂੰ ਛੱਤਪੁਰ ਰਵਿਦਾਸ਼ ਮਹਾਰਾਜ ਜੀ ਦੇ ਜਨਮ ਦਿਨ ਦੀ ਮੁਬਾਰਕਬਾਦ ਦਿੰਦਾ ਔਰ ਸੰਗਤ ਨੂੰ ਅਪੀਲ ਕਰਦਾ ਕੋ ਜੋ ਛੱਤਪੁਰਾਂ ਦਾ ਸੁਪਨਾ ਸੀਗਾ ਬੇਗਮਪੁਰਾ ਪਛਾਣਦਾ ਔਰ ਬੱਚਿਆਂ ਨੂੰ ਵੱੱਦ ਤੋਂ ਵੱੱਦ ਪੜ੍ਹਾਉਣ ਦਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਉਹਦੇ ਤੇ ਆਪਾਂ ਅਮਲ ਕਰੀਏ ਤੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੀਏ ਤਾਂ ਕਿ ਆਪਾਂ ਇੱਕ ਵਧੀਆ ਸਮਾਜ ਸਿਰਜ ਸਕੀਏ ਤਾਂ ਦੇਸ਼ ਕੌਮ ਦੀ ਤਰੱਕੀ ਕਰ ਸਕੀਏ ਤੇ ਇੱਕ ਵਾਰ ਫੇਰ ਨਮ ਮੁਬਾਰਕਬਾਦ ਦਿੰਦਾ ਸਤਿਗੁਰੂ ਦਾਸ ਮਹਾਰਾਜ ਦੇ ਜਨਮ ਦਿਨ ਦੀ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਤੁਹਾਨੂੰ